Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਦੇ ਚਰਨਾਂ ਦੇ ਪਾਸ ਸਦਾ ਨਮਸਕਾਰ ਹੈ। ਇੱਕ ਹੋਰ ਵੀਡੀਓ ਲੈ ਕੇ ਆਪ ਜੀ ਦੇ ਸਨਮੁਖ ਹਾਜ਼ਰ ਹੋਏ ਹਾਂ। ਆਪ ਜੀ ਕਿਰਪਾ ਕਰਕੇ ਬੇਨਤੀਆਂ ਪ੍ਰਵਾਨ ਕਰਿਆ ਜੀ। ਸੰਗਤ ਜੀਓ, ਸਾਡਾ ਜੇ ਕੋਈ ਵੀ ਕਾਰਜ ਹੈ ਜਿਹੜਾ ਕਿ ਅੱਧ ਵਿਚਾਲੇ ਹੈ, ਜੋ ਨਾ ਇੱਧਰ ਹੁੰਦਾ ਹੈ ਨਾ ਉੱਧਰ। ਸੰਗਤ ਜੀ, ਕਈ ਸ਼ੁਭ ਭਾਵਨਾਵਾਂ ਦੇ ਹੇਤ ਆਪਾਂ ਗੁਰੂ ਜੀਆਂ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਨੇ ਆ ਕਿ ਮਹਾਰਾਜ ਜੀਓ, ਆਪ ਜੀ ਕਿਰਪਾ ਕਰਕੇ ਆਹ ਕਾਰਜ ਫਤਿਹ ਕਰੋ, ਜਾਂ ਆਪਾਂ ਕੋਈ ਭੇਟਾ ਕਰਕੇ ਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੇ ਹਾਂ। ਅਰਦਾਸੀਏ Singh ਨੂੰ ਆਪਣੀ ਯਥਾ ਸ਼ਕਤ ਭੇਟਾ ਦੇ ਕੇ ਅਰਦਾਸਾਂ ਕਰਾਨੇ ਆ। ਸੰਗਤ ਜੀ, ਕਦੀ ਗਹਿਰਾਈ ਨਾਲ ਇਹ ਗੱਲ ਆਪਾਂ ਜ਼ਰੂਰ ਸੋਚੀਏ, ਉਹਦੇ ਵਿੱਚ ਦਾਸ ਵੀ ਹੈ ਕਿ ਆਪਾਂ ਕਿੰਨੀ ਕੁ ਗੁਰਬਾਣੀ ਦੀ ਭੇਟਾ ਗੁਰੂ ਜੀ ਦੇ ਅੱਗੇ ਰੱਖ ਕੇ, ਗੁਰੂ ਮਾਇਆ ਦਾ ਭੁੱਖਾ ਨਹੀਂ ਹੈ ਸੰਗਤ ਜੀ, ਜਿਹੜੇ ਸਾਰੇ ਖੰਡਾਂ ਬ੍ਰਹਿਮੰਡਾਂ ਨੂੰ ਅਣਮੁੱਲੀਆਂ ਦਾਤਾਂ ਦੇਣ ਵਿੱਚ ਸਮਰੱਥ ਹੈ, ਆਪਾਂ ਉਹਨਾਂ ਨੂੰ 100, 200, 500, 1000 ਦੀ ਦੇਗ ਕਰਾ ਕੇ ਕੀ ਦੇ ਦਿਆਂਗੇ? ਸੰਗਤ ਜੀਓ, ਗੁਰੂ ਪ੍ਰੇਮ ਦਾ ਭੁੱਖਾ ਹੈ। ਗੁਰੂ ਜੀਆਂ ਨੂੰ ਗੁਰਬਾਣੀ ਬਹੁਤ ਪ੍ਰਸੰਨ ਕਰਦੀ ਹੈ। ਜਿਹੜਾ Singh ਗੁਰਬਾਣੀ ਨਾਲ ਜੁੜਿਆ ਹੈ, ਗੁਰਬਾਣੀ ਨੂੰ ਆਪਣੇ ਜੀਵਨ ਦਾ ਆਧਾਰ ਬਣਾ ਕੇ ਚੱਲਦਾ ਹੈ, ਹਰ ਇੱਕ ਕਾਰਜ ਵਿੱਚ ਆਪਣੀ ਗੁਰਬਾਣੀ ਨੂੰ, ਨਿਤਨੇਮ ਨੂੰ ਪ੍ਰਾਥਮਿਕਤਾ ਦਿੰਦਾ ਹੈ, ਉਹਦੇ ਤੇ ਗੁਰੂ ਜੀਆਂ ਦੀ ਬਹੁਤ ਖੁਸ਼ੀ ਹੁੰਦੀ ਹੈ ਵਾਹਿਗੁਰੂ ਜੀ। ਸੰਗਤ ਜੀਓ, ਗੁਰੂ ਜੀ ਦੇ ਜਿਹੜੇ Singh ਨੇ ਉਹ ਗੁਰੂ ਜੀ ਨੂੰ ਅੱਤ ਪਿਆਰੇ ਨੇ, ਤੇ ਜਿਹੜੇ ਸ਼ਹੀਦ Singh ਨੇ ਉਹ ਉਹਨਾਂ ਨੂੰ ਆਪਣੇ ਪੁੱਤਰਾਂ ਤੋਂ ਵੀ ਜ਼ਿਆਦਾ ਵੱਧ ਪਿਆਰੇ ਨੇ। ਤਾਂ ਹੀ ਅਰਦਾਸ ਦੇ ਵਿੱਚ ਪੁੱਤਰਾਂ ਤੋਂ ਪਹਿਲਾਂ, ਸਾਹਿਬਜ਼ਾਦਿਆਂ ਤੋਂ ਪਹਿਲਾਂ ਪੰਜਾਂ ਪਿਆਰਿਆਂ ਦਾ ਨਾਮ ਹੈ, ਉਹਨਾਂ ਨੂੰ ਵਡਿਆਈ ਦਿੱਤੀ ਹੈ। ਸੰਗਤ ਜੀਓ, ਇਸ ਧਰਤੀ ਤੇ ਜਿੰਨੇ ਵੀ ਕਾਰਜ ਆਪਣੇ ਗੁਰੂ ਦੇ ਜਿਹੜੇ Singh ਨੇ ਉਹਨਾਂ ਦੇ ਰਾਸ ਕਰਨ ਵਾਸਤੇ ਗੁਰੂ ਜੀ ਆਪਣੇ ਸਿੰਘਾਂ ਨੂੰ, ਸ਼ਹੀਦਾਂ ਸਿੰਘਾਂ ਨੂੰ ਡਿਊਟੀਆਂ ਲਾਈਆਂ ਹੁੰਦੀਆਂ ਨੇ, ਜੋ ਕਿ ਮਹਾਂਪੁਰਸ਼ਾਂ ਪਾਸੋਂ ਸੁਣਿਆ ਹੈ ਵਾਹਿਗੁਰੂ ਜੀ। ਕਿਉਂਕਿ ਸੰਗਤ ਜੀਓ, ਕੋਈ ਰਾਜਾ ਉੱਠ ਕੇ ਆਪ ਕਿਸੇ ਦੀ ਚਾਕਰੀ ਨਹੀਂ ਕਰਦਾ, ਉਹਦੇ ਸੇਵਾਦਾਰ ਜਿਹੜੇ ਨੇ ਉਹ ਹੀ ਉਹਦੇ ਹੁਕਮ ਦੇ ਅੰਦਰ ਸਾਰਾ ਕੁਝ ਕਰਦੇ ਨੇ।
ਸੋ ਸੰਗਤ ਜੀਓ, ਜੇ ਸਾਡਾ ਵੀ ਕੋਈ ਕਾਰਜ ਹੈ, ਆਪ ਜੀ ਦਾ ਕੋਈ ਕਾਰਜ ਹੈ, ਜਿਹਦੀ ਸਿੱਧੀ ਵਾਸਤੇ, ਜਿਹਦੀ ਸੰਪੂਰਨਤਾ ਵਾਸਤੇ ਆਪਾਂ ਡੋਲਦੇ ਹਾਂ, ਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਤੇ ਆਪ ਜੀ ਗੁਰੂ ਜੀ ਦੇ ਅੱਗੇ ਕੋਈ ਵੀ ਭੇਟਾ gurbani ਦੀ, ਉਹਦੇ 'ਚ ਭਾਵੇਂ ਤੁਸੀਂ ਇੱਕ ਓੰਕਾਰ ਜਾਪ ਤੋਂ ਲੈ ਕੇ ਚਾਹੇ 1.25 ਲੱਖ, ਚਾਹੇ ਤੁਸੀਂ ਮਾਲਾ, 5 ਮਾਲਾ, 6 ਮਾਲਾ, ਜਿੰਨੀਆਂ ਆਪ ਜੀ ਦੀ ਯਥਾ ਸ਼ਕਤ ਆਪ ਕਰ ਸਕਦੇ ਹੋ, moolMantra ਕਰ ਸਕਦੇ ਹੋ, ਭਾਵੇਂ 40 ਦਿਨਾਂ ਦਾ ਜਾਪ, ਭਾਵੇਂ 111 ਦਿਨਾਂ ਦਾ ਜਾਪ। ਇੱਥੇ ਸੰਗਤ ਜੀ ਆਪ ਜੀ ਦੇ ਚਰਨਾਂ ਦੇ ਵਿੱਚ ਇੱਕ ਬੇਨਤੀ ਹੈ, ਉਹ ਸੰਗਤ ਖਾਸ ਕਰਕੇ ਉਹ ਧੀਆਂ ਭੈਣਾਂ ਜਿਹੜੀਆਂ ਕਿ ਅਜੇ ਆਪਣੇ ਮਾਤਾ ਪਿਤਾ ਦੇ ਘਰ ਹੀ ਨੇ, ਭਾਵ ਜੋ ਗ੍ਰਸਤ ਜੀਵਨ ਵਿੱਚ ਨਹੀਂ ਨੇ, ਉਹਨਾਂ ਅੱਗੇ ਹੱਥ ਜੋੜ ਕੇ ਦਾਸ ਦੀ ਬੇਨਤੀ ਹੈ ਕਿ ਜੋ ਅੱਜ ਤੁਹਾਡੇ ਕੋਲ ਸਮਾਂ ਹੈ, ਅੱਗੇ ਜੀਵਨ 'ਚ ਉਹ ਕਦੀ ਨਹੀਂ ਆਉਣਾ। ਕਿਉਂਕਿ ਸੰਗਤ ਜੀਓ, ਜੇ ਆਪਾਂ ਆਪਣੇ ਜੀਵਨ ਵਿੱਚ ਕੋਈ ਸੀਖ ਲਈ ਹੈ ਜਾਂ ਸਾਨੂੰ ਕਿਸੇ ਚੀਜ਼ ਦਾ ਭਾਵ ਜਾਂ ਕਦਰ ਮਹਿਸੂਸ ਹੁੰਦੀ ਹੈ, ਉਹ ਸਾਡਾ ਧਰਮ ਹੈ ਕਿ ਆਪਾਂ ਦੂਜੇ ਭੈਣ ਭਰਾ ਨੂੰ ਜ਼ਰੂਰ ਦੱਸੀਏ। ਸੋ ਸੰਗਤ ਜੀ, ਜਿੰਨੀਆਂ ਵੀ ਮੇਰੀਆਂ ਭੈਣਾਂ, ਧੀਆਂ, ਬੀਬੀਆਂ ਜਿਹੜੀਆਂ ਵੀ ਅੱਜ ਆਪਣੇ ਪਿਤਾ ਦੇ, ਆਪਣੇ ਮਾਤਾ ਪਿਤਾ ਦੇ ਘਰ ਨੇ, ਜਿਹੜੇ ਗ੍ਰਸਤ ਜੀਵਨ 'ਚ ਨਹੀਂ ਨੇ, ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਅੱਜ ਆਪਣੇ ਟਾਈਮ ਦਾ ਲਾਹਾ ਲੈ ਲਓ। ਕਿਉਂਕਿ ਜਦੋਂ ਆਪ ਜੀ ਗ੍ਰਸਤੀ ਜੀਵਨ ਵਿੱਚ ਪੈ ਗਏ, ਬੱਚਿਆਂ ਵਿੱਚ ਪੈ ਗਏ, ਚਾਹੇ ਤੁਹਾਡਾ ਜਿੱਡਾ ਮਰਜ਼ੀ ਮਨ ਕਰੇ ਸੰਗਤ ਜੀ ਕਿ ਗੁਰੂ ਜੀ ਦੀ ਬੰਦਗੀ ਕਰੀਏ ਇਕਾਂਤ 'ਚ ਬਹਿ ਕੇ, ਉਹ ਸੰਭਵ ਨਹੀਂ ਹੋ ਪਾਉਂਦਾ। ਜਿਹੜੇ ਦਸੇ ਬੰਦ ਨੇ ਸੰਗਤ ਜੀ, ਉਹ ਪੈ ਜਾਂਦੇ ਨੇ। ਸੋ ਆਪ ਜੀ ਜੇ ਕੋਈ ਵੀ ਕਾਰਜ ਦੀ ਸਿੱਧਤਾ ਵਾਸਤੇ ਕੁਛ ਵੀ ਆਪਣਾ ਜਾਪ ਸ਼ੁਰੂ ਕਰਨਾ ਹੈ ਤੇ ਆਪਣੀ ਯਥਾ ਸ਼ਕਤ, ਜਿਹੜੇ ਗ੍ਰਸਤੀ ਵੀ ਨੇ ਉਹ ਵੀ ਆਪਣੇ ਯਥਾ ਸ਼ਕਤ, ਜੇ ਤੁਸੀਂ 1.25 ਲੱਖ moolMantra ਜੇ ਕਰਨਾ ਹੈ ਤੇ ਤੁਸੀਂ ਜੇ 40 ਦਿਨਾਂ 'ਚ ਨਹੀਂ ਕਰ ਸਕਦੇ, ਤੁਸੀਂ ਗ੍ਰਸਤੀ ਹੋ, ਨਹੀਂ ਕਰ ਸਕਦੇ, ਤੇ ਤੁਸੀਂ ਸੰਗਤ ਜੀਓ 80 ਦਿਨਾਂ ਦਾ ਕਰ ਲਓ। ਜੇ 32 ਮਾਲਾ ਇੱਕ ਦਿਨ ਕਰਨੀਆਂ ਨੇ ਤੇ 16 ਮਾਲਾ ਕਰ ਲਓ। ਜੇ ਉਹ ਵੀ ਨਹੀਂ ਤੇ ਤੁਸੀਂ 111 ਦਿਨਾਂ ਦਾ ਵੀ ਜਾਪ ਰੱਖ ਸਕਦੇ ਹੋ, ਪਰ ਕਰ ਲਵੋ ਅਰਦਾਸਾਂ ਕਰਕੇ ਕਿ ਗੁਰੂ ਜੀਓ ਆਪ ਹੀ ਕਰਾਉਣਾ, ਅਸੀਂ ਨਹੀਂ ਕਰ ਸਕਦੇ। ਸਾਡੇ 'ਚ ਇੰਨੀ ਸਮਰੱਥਾ ਨਹੀਂ ਹੈ ਕਿ ਆਪਾਂ ਇੱਕ ਦਿਨ ਵੀ ਜਾਪ ਆਪਣੇ ਬਲ 'ਤੇ ਕਰ ਸਕੀਏ। ਤੁਸੀਂ ਆਪ ਹੀ ਆਰੰਭ ਕਰਾਇਆ ਹੈ, ਆਪ ਹੀ ਸਿਰੇ ਚੜ੍ਹਾਉਣਾ, ਆਪ ਹੀ ਕਰਵਾ ਲੈਣਾ। ਤੇ ਸਤਿਗੁਰੂ ਜੀ ਇਸ ਕਾਰਜ ਵਾਸਤੇ ਇਹ ਜਾਪ ਦੀ ਜੋ ਭੇਟਾ ਹੈ ਆਪ ਜੀ ਦੇ ਸਨਮੁਖ ਹੈ, ਆਪ ਜੀ ਦਰ ਘਰ ਪ੍ਰਵਾਨ ਕਰਿਓ ਤੇ ਇਸ ਕਾਰਜ ਦੀ ਸਿੱਧਤਾ ਕਰਨੀ, ਆਪ ਜੀ ਰਹਿਮਤਾਂ ਬਖਸ਼ਣੀਆਂ। ਇੰਨੀਆਂ ਅਰਦਾਸ ਕਰਕੇ ਸੰਗਤ ਜੀ ਆਪ ਜੀ ਆਪਣੇ ਕਾਰਜ ਦੇ ਪਰਥਾਏ ਨਿੱਤ ਅਰਦਾਸ ਕਰਨੀ ਹੈ, ਜਾਪ ਕਰਨ ਤੋਂ ਪਹਿਲਾਂ ਵੀ ਤੇ ਬਾਅਦ ਵਿੱਚ ਵੀ।
ਤੇ ਜਦੋਂ ਜਾਪ ਅੱਧ ਵਿੱਚ ਪਹੁੰਚੇ ਸੰਗਤ ਜੀ, ਤੇ ਤੁਸੀਂ ਉਦਣ ਵੀ ਦੇਗ ਬਣਾ ਕੇ ਹੀ, ਤੁਸੀਂ ਦੇਗ ਬਣਾ ਕੇ ਹੀ ਆਰੰਭਤਾ ਕਰਨੀ ਹੈ, ਦੇਗ ਬਣਾ ਕੇ ਹੀ ਅੱਧ ਮੱਧ ਦਾ ਭੋਗ ਪਾਣਾ ਹੈ ਤੇ ਦੇਗ ਬਣਾ ਕੇ ਹੀ ਸੰਪੂਰਨਤਾ ਕਰਨੀ ਹੈ। ਤੇ ਜਿੱਦਣ ਅੱਧੇ ਦਿਨ ਹੋ ਜਾਣ ਜਾਪ ਨੂੰ, ਗੁਰੂ ਜੀ ਦਾ ਸ਼ੁਕਰ ਕਰਨਾ ਹੈ ਕਿ ਜਾਪ ਆਪ ਜੀ ਦੀ ਕਿਰਪਾ ਸਦਕਾ ਅੱਧ ਮੱਧ ਵਿੱਚ ਪਹੁੰਚੇ ਨੇ। ਆਪ ਜੀ ਨੇ ਕਿਰਪਾ ਕਰਕੇ ਅੱਗੋਂ ਵੀ ਜਾਪ ਸੰਪੂਰਨਤਾਈ ਤੱਕ ਅੰਗ ਸੰਗ ਸਹਾਈ ਹੋ ਕੇ ਕਰਾ ਲੈਣਾ। ਸੰਗਤ ਜੀ, ਇੰਝ ਅਰਦਾਸ ਕਰਕੇ ਤੇ ਆਪ ਜੀ ਜਿਸ ਸਮੇਂ ਵੀ ਜੇ ਆਪ ਨੀਅਤ ਕਰ ਸਕਦੇ ਹੋ ਸਮਾਂ, ਉਹ ਉਦੋਂ ਚੰਗਾ ਹੈ, ਪਰ ਜੇ ਨਹੀਂ ਤੇ ਜਦੋਂ ਵੀ ਆਪ ਜੀ ਦੇ ਕੋਲ ਸਮਾਂ ਲੱਗੇ, ਆਪਣਾ ਜਾਪ ਸੰਪੂਰਨਤਾਈ ਵੱਲ ਵਧਾਈ ਚੱਲੋ। ਕਿਉਂਕਿ ਸੰਗਤ ਜੀ, gurbani ਦੀ ਭੇਟਾ ਸਦਕਾ, ਗੁਰੂ ਜੀ ਦੀ ਕਿਰਪਾ ਸਦਕਾ ਸ਼ਹੀਦ ਵੀ ਬਹੁਤ ਪ੍ਰਸੰਨ ਹੁੰਦੇ ਨੇ, ਜਿਵੇਂ ਕਿ ਮਹਾਂਪੁਰਸ਼ ਦੱਸਦੇ ਨੇ, ਤੇ ਆਪ ਜੀ ਦੇ ਜਿਹੜੇ ਰੁਕੇ ਹੋਏ ਕਾਰਜ ਨੇ ਉਹ ਸੰਪੂਰਨ ਹੋ ਜਾਂਦੇ ਨੇ। ਸੋ ਸੰਗਤ ਜੀਓ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਸਦਾ ਹੀ ਅਰਦਾਸ ਦੇ ਨਾਲ gurbani ਭੇਟਾ ਕਰਿਆ ਕਰੋ। ਵਾਹਿਗੁਰੂ ਜੀ, ਹਰ ਮੈਦਾਨ ਫਤਿਹ। ਭੁੱਲਾਂ ਚੁੱਕਾਂ ਦੀ ਛਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।